ਕਿਸੇ ਦੇ ਹਜ਼ਾਰ, ਕਿਸੇ ਦੇ ਲੱਖ, ਕਿਸੇ ਦੇ ਕਰੋੜ, ਕਿਸੇ ਦੇ ਅਰਬ ਮੂੰਹ ਸੀਗੇ, ਇਹਨਾਂ ਦੀ ਗਿਣਤੀ ਨਹੀਂ ਹੋ ਸਕਦੀ। ਕਰੋੜਾਂ ਮੂੰਹਾਂ ਵਾਲੇ ਰੁਦਰ ਤੇ ਕਰੋੜਾਂ ਅੱਖਾਂ ਵਾਲੇ ਇੰਦਰ ਵੀ ਆ ਗਏ। ਚੌਹਾਂ ਮੂੰਹਾਂ ਵਾਲਾ ਜੀ ਸਨਿਮਰ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ, ਅੱਜ ਅਸੀਂ ਦਸਵੇਂ ਪਾਤਸ਼ਾਹ ਜੀ ਦਾ। ਪਰ ਭਾਗਵਤ ਪੁਰਾਣਾਂ ਵਿੱਚ ਲਿਖਿਆ ਵੀ ਭਗਵਾਨ ਵਿਸ਼ਨੂੰ ਨੇ ਪਹਿਲਾਂ ਮਹੱਤਵ, ਹੰਕਾਰ ਤੇ ਤਨ ਮਾਤਰਾ ਦੁਆਰਾ ਗਿਆਰਾਂ ਇੰਦਰੀਆਂ ਤੇ ਪੰਜ ਮਹਾਭੂਤ, ਇਹਨਾਂ ਸੋਲਾਂ ਕਲਾਂ ਨਾਲ ਵਿਸ਼ਿਸ਼ਟ ਵਿਰਾਟ ਰੂਪ ਧਾਰਨ ਕੀਤਾ ਸੀ। ਇਹ ਜਿਹੜਾ ਵਿਰਾਟ ਰੂਪ ਧਾਰਨ ਕੀਤਾ ਤੇ ਮੰਨਿਆ ਜਾਂਦਾ ਕਿ ਉਹਦੀ ਧੁੰਨੀ ਤੋਂ ਜੋ ਕਮਲ ਨਿਕਲਿਆ, ਉਹਦੇ ਤੋਂ Brahma ਜੀ ਦੀ ਉਤਪਤੀ ਹੋਈ ਆ। Brahma ਦੇ ਸਰੀਰ ਤੋਂ ਜਦੋਂ ਇੱਕ ਬਹੁਤ ਸੋਹਣੀ ਕੰਨਿਆ ਪੈਦਾ ਹੋਈ, ਤਦ ਉਹ ਉਸੇ ਉਹਨਾਂ ਤੇ ਮੋਹਿਤ ਹੋ ਗਏ। ਉਹੀ ਜੋ ਪੁਰਾਣਾਂ ਦੇ ਵਿੱਚ ਗੱਲ ਲਿਖੀ ਆ, ਤੇ ਉਹਨੂੰ ਤੱਕਣ ਲੱਗੇ ਤੇ ਚੌਹੀਂ ਪਾਸੇ ਉਹਨਾਂ ਦੇ ਭਾਵ ਕੀ ਫਿਰਨਾ ਕੀਤਾ। ਜਿੱਧਰ ਨੂੰ ਜਾਂਦੇ Brahma ਜੀ ਆਪਣਾ ਇੱਕ ਸਿਰ ਪੈਦਾ ਕਰ ਲੈਂਦੇ। ਉਹ ਦਿਸ਼ਾ ਵੱਲ, ਜੇ ਉਹ ਦੱਖਣ ਵੱਲ ਜਿਵੇਂ ਜਾਂਦੀ, ਫਿਰ ਉਹ ਦੱਖਣ ਵੱਲ ਆਪਣਾ ਮੂੰਹ ਪੈਦਾ ਕਰ ਲੈਂਦੇ। ਇੱਦਾਂ Brahma ਜੀ ਦੇ ਫਿਰ ਦੱਖਣ, ਉੱਤਰ, ਪੂਰਬ, ਪੱਛਮ ਦੇ ਵੱਲ ਚਾਰ ਮੂੰਹ ਹੋ ਗਏ। Brahma ਦੇ ਦਸ ਮਾਨਸੀ ਪੁੱਤਰ ਹੋਏ ਆ: ਮਰੀਚ, ਆਤਿਰ, ਅੰਗਰਾ, ਪੁਲਸਤ, ਪੁਲਹਾ, ਕਰਤ, ਪ੍ਰੇਚਤਾ, ਵਿਸ਼ਸ਼ਟ, ਭਰਗ ਤੇ ਨਾਰਦ। ਇਹ ਨਾਰਦ ਜੀ ਵੀ ਇਹਨਾਂ ਦੇ ਪੁੱਤਰ ਮੰਨੇ ਜਾਂਦੇ ਆ। ਇਹਨਾਂ ਨੂੰ ਪਰਜਾਪਤ ਵੀ ਕਹਿੰਦੇ ਆ। ਪੁਰਾਣਾਂ ਵਿੱਚ Brahma ਜੀ ਵੇਦਾਂ ਦੇ ਪ੍ਰਗਟਾ ਕਰਤਾ ਕਹਿੰਦੇ ਆ ਵੀ ਇਹਨਾਂ ਨੇ ਹੀ ਇਹ ਜਿਹੜੇ ਸੀ ਨਾ ਵੇਦਾਂ ਦੀ ਰਚਨਾ ਕੀਤੀ ਆ। ਕਰਮਾਂ ਅਨੁਸਾਰ ਮਨੁੱਖ ਦੇ ਚੰਗੇ ਮੰਦੇ ਫਲ ਜਾਂ ਭਾਗ ਨੂੰ ਗਰਭ ਦੇ ਸਮੇਂ ਤੋਂ ਸਥਿਰ ਕਰਨ ਵਾਲੇ Brahma ਜੀ ਨੂੰ ਮੰਨਿਆ ਜਾਂਦਾ ਵੀ ਇਹ ਗਰਭ ਦੇ ਵਿੱਚ ਬੱਚਿਆਂ ਨੂੰ ਭੇਜਦੇ ਆ। ਸ਼ਾਸਤਰਾਂ ਤੇ ਸਿਮਰਤੀਆਂ ਦੇ ਕਰਤਾ ਵੀ Brahma ਜੀ ਮੰਨੇ ਜਾਂਦੇ ਆ। Brahma ਇਹਨਾਂ ਨੂੰ ਕਿਸ ਤਰ੍ਹਾਂ ਕਰਦਾ ਹੈ, ਇਸ ਦਾ ਵਿਚਾਰ Brahma ਦੇ ਅਵਤਾਰ ਨਾਮਕ ਵੱਖਰੇ ਪ੍ਰਕਰਨ ਵਿੱਚ ਕੀਤਾ ਗਿਆ। ਤੇ ਐਵੇਂ ਫਿਰ ਗੁਰੂ ਪਿਆਰੀ ਸਾਧ ਸੰਗਤ ਜੀ, ਗੌਡੀਏ ਵੈਸ਼ਨਵਾਂ ਦੇ ਪ੍ਰਮਾਣਿਕ ਪੁਸਤਕ ਸ਼੍ਰੀ ਚੈਤਨਿਆ ਚਰਿਤਾਮ੍ਰਿਤ ਵਿੱਚ ਇੱਕ katha ਇਸ ਤਰ੍ਹਾਂ ਲਿਖੀ ਆ ਵੀ ਦਵਾਰਕਾਪੁਰੀ ਵਿੱਚ ਇੱਕ ਦਿਨ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਦਰਸ਼ਨ ਕਰਨ ਵਾਸਤੇ ਤੇ Brahma ਜੀ ਆਏ ਸੀ। ਸ਼੍ਰੀ ਕ੍ਰਿਸ਼ਨ ਜੀ ਨੂੰ ਦਵਾਰਪਾਲ ਜਿਹੜਾ ਸੀ ਪਹਿਰੇਦਾਰ, ਉਹਨੇ ਜਾ ਕੇ ਖਬਰ ਦਿੱਤੀ ਆ। ਭਗਵਾਨ ਨੇ ਦਵਾਰਪਾਲ ਨੂੰ ਕਿਹਾ ਵੀ ਜਾ ਕੇ ਪੁੱਛੋ ਕਿਹੜਾ Brahma ਆਇਆ ਤੇ ਉਹਦਾ ਨਾਮ ਕੀ ਆ। ਦਵਾਰਪਾਲ ਨੇ ਜਾ ਕੇ Brahma ਜੀ ਤੋਂ ਗੱਲ ਪੁੱਛੀ। ਇਹ ਪ੍ਰਸ਼ਨ ਨੂੰ ਸੁਣ ਕੇ ਚੌਂ ਮੂੰਹਾਂ ਵਾਲਾ Brahma ਕਹਿਣ ਲੱਗਾ ਤੇ ਵੀ ਹੈਰਾਨ ਹੋ ਕੇ ਵੀ ਮੈਂ ਹੀ ਇੱਕ Brahma, ਇੱਥੇ ਦੁਨੀਆ ਤੇ ਦੂਜਾ Brahma ਕੌਣ ਆ? ਵੀ ਜਾ ਕੇ ਕਹੋ ਕ੍ਰਿਸ਼ਨ ਜੀ ਨੂੰ, ਸਨਕਾਦਿਕਾਂ ਦਾ ਪਿਤਾ ਚਾਰ ਮੂੰਹਾਂ ਵਾਲਾ Brahma ਆਇਆ ਹੈ। ਜਦੋਂ ਕ੍ਰਿਸ਼ਨ ਜੀ ਦੀ ਆਗਿਆ ਮਿਲਣ ਤੇ Brahma ਜੀ ਅੰਦਰ ਗਏ ਤਾਂ Brahma ਜੀ ਨੇ ਸ੍ਰੀ ਕ੍ਰਿਸ਼ਨ ਜੀ ਤੋਂ ਪੁੱਛਿਆ ਕਿ ਭਗਵਾਨ ਜੀ, ਆਪ ਜੀ ਨੇ ਇਹ ਚੀਜ਼ ਕਿਉਂ ਪੁੱਛੀ, ਕਿਹੜਾ Brahma ਆਇਆ? ਵੀ ਮੈਥੋਂ ਬਿਨਾਂ ਦੂਜਾ Brahma ਕੌਣ ਹੈ ਇਸ ਧਰਤੀ ਤੇ? ਤੇ Brahma ਦੀ ਇਹ ਗੱਲ ਸੁਣ ਕੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਹੱਸ ਪਏ ਤੇ ਕੁਝ ਧਿਆਨ ਕੀਤਾ। ਉਸੇ ਵਕਤ ਉੱਥੇ ਅਣਗਿਣਤ Brahma ਆ ਕੇ ਇਕੱਠੇ ਹੋ ਗਏ। ਇਸ ਸ੍ਰੀ ਚੈਤਨਿਆ ਚਰਿਤਾਮ੍ਰਿਤ ਇਹ katha ਜਿਹੜੀ ਉਹਦੇ ਵਿੱਚ ਲਿਖੀ ਆ। ਤੇ ਫਿਰ ਉਹ ਚੈਤਨ ਚਰਿਤਾਮ੍ਰਿਤਕ ਵਰਣਨ ਕਰਦੇ ਹੋਏ ਕਹਿੰਦੇ ਆ ਵੀ ਅਣਗਿਣਤ Brahma ਵਿੱਚੋਂ ਕਿਸੇ ਦੇ ਵੀਹ, ਕਿਸੇ ਦੇ ਸੌ, ਕਿਸੇ ਦੇ ਹਜ਼ਾਰ, ਕਿਸੇ ਦੇ ਲੱਖ, ਕਿਸੇ ਦੇ ਕਰੋੜ, ਕਿਸੇ ਦੇ ਅਰਬ ਮੂੰਹ ਸੀਗੇ, ਇਹਨਾਂ ਦੀ ਗਿਣਤੀ ਨਹੀਂ ਹੋ ਸਕਦੀ। ਕਰੋੜਾਂ ਮੂੰਹਾਂ ਵਾਲੇ ਰੁਦਰ ਤੇ ਕਰੋੜਾਂ ਅੱਖਾਂ ਵਾਲੇ ਇੰਦਰ ਵੀ ਆ ਗਏ। ਚੌਹਾਂ ਮੂੰਹਾਂ ਵਾਲਾ Brahma ਇਹਨਾਂ ਨੂੰ ਵੇਖ ਕੇ ਹੈਰਾਨ ਹੋ ਗਿਆ ਤੇ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦੇ ਚਰਨਾਂ ਤੇ ਢਹਿ ਪਿਆ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਦਸਮੋ ਅਵਤਾਰ Brahma ਕਥਨੰਗ ਸਮਾਪਤਮ ਸਤ ਸੁਭਮ ਸਤ ਅਫਜੂ। ਸ਼੍ਰੀ ਬਚਿੱਤਰ ਨਾਟਕ ਗ੍ਰੰਥ ਦਸਵੇਂ ਅਵਤਾਰ Brahma ਦੀ katha ਕਲਗੀਧਰ ਮਹਾਰਾਜ ਜੀ ਨੇ ਇਸ ਤਰ੍ਹਾਂ ਕਹੀ ਹੈ ਜੀ। ਬਹੁਤ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਵਤਾਰਾਂ ਦੀ katha ਜਿਹੜੀ ਲਿਖੀ ਆ ਗੁਰੂ ਪਿਆਰਿਓ। ਤਾਂ ਆਓ ਆਪਾਂ ਗੁਰਬਾਣੀ ਦੇ ਦਰਪਣ ਰਾਹੀਂ ਹੁਣ ਅੱਗੇ ਸਮਝਾਂਗੇ। ਭਗਤ ਕਬੀਰ ਸਾਹਿਬ ਜੀ ਦਾ ਇੱਕ ਬਚਨ ਹੈ। ਇੱਕ ਵਾਰ ਕਿਸੇ ਪ੍ਰੇਮੀ ਨੇ ਆ ਕੇ ਭਗਤ ਕਬੀਰ ਜੀ ਕੋਲ ਬੇਨਤੀ ਕੀਤੀ ਕਿ ਕਬੀਰ ਜੀ, ਜਿਵੇਂ ਦੁੱਧ ਤਿੰਨ ਤਰੀਕਿਆਂ ਨਾਲ ਰਿੜਕਿਆ ਜਾਂਦਾ, ਇੱਕ ਤਾਂ ਹੌਲੀ ਹੌਲੀ ਰਿੜਕਦੇ ਆ ਜਿਹਦੇ ਕਾਰਨ ਦੁੱਧ ਠੰਡਾ ਹੋ ਜਾਂਦਾ ਪਰ ਮੱਖਣ ਨਹੀਂ ਨਿਕਲਦਾ। ਇੱਕ ਤੇਜ਼ੀ ਨਾਲ ਰਿੜਕਦੇ ਆ ਜਿਹਦੇ ਕਾਰਨ ਦੁੱਧ ਗਰਮ ਹੋ ਕੇ ਮੱਖਣ ਵਿੱਚੇ ਹੀ ਰਲ ਜਾਂਦਾ ਤੇ ਤੇਲ ਦੀ ਤਰ੍ਹਾਂ ਹੋ ਜਾਂਦਾ। ਤੀਜਾ ਇੱਕ ਸਹਿਜ ਨਾਲ ਰਿੜਕਦੇ ਆ ਜਿਹਦੇ ਕਰਕੇ ਮੱਖਣ ਦੇ ਪਿੰਨੇ ਕੱਢ ਲਏ ਜਾਂਦੇ ਆ। ਇਸ ਪ੍ਰਕਾਰ ਦੁੱਧ ਰਿੜਕਣ ਦੇ ਦ੍ਰਿਸ਼ਟਾਂਤ ਦੁਆਰਾ ਹਰੀ ਦੀ ਪ੍ਰਾਪਤੀ ਦਾ ਉਪਦੇਸ਼ ਸਾਨੂੰ ਦੇਵੋ, ਵਧੀਆ ਉਦਾਹਰਨਾਂ ਦੇ ਕੇ ਸਾਨੂੰ ਸਮਝਾਓ। ਇਹ ਸੁਣ ਕੇ ਭਗਤ ਕਬੀਰ ਜੀ ਨੇ ਉੱਥੇ ਸ਼ਬਦ ਉਚਾਰਨ ਕੀਤਾ ਸੀ, ਹਰੀ ਦੀ ਪ੍ਰਾਪਤੀ ਕਿਵੇਂ ਹੁੰਦੀ ਆ। ਤਾਂ ਆਓ ਆਸਾ ਰਾਗ ਦੇ ਵਿੱਚ ਉਹ ਭਗਤ ਕਬੀਰ ਜੀ ਦਾ ਸ਼ਬਦ ਤੇ Brahma ਜੀ ਤੇ ਉਹਦੇ ਪੁੱਤਰਾਂ ਬਾਰੇ ਵੀ ਲਿਖਿਆ, ਇਹ ਤਾਂ ਆਪਾਂ ਇਹ ਪ੍ਰਕਰਨ ਲਿਆ ਵੀ ਤੁਹਾਨੂੰ ਸਮਝ ਆਵੇ। ਆਸਾ ਸ੍ਰੀ ਕਬੀਰ ਜੀਓ ਕੇ ਚੌਪਦੇ ਇੱਕ ਤੁਕੇ ਸਨਕ ਸਨੰਦ ਅੰਤ ਨਹੀਂ ਪਾਇਆ। ਪਹਿਲੀ ਗੱਲ ਇਹ ਸਮਝਣੀ ਆ, Brahma ਦੇ ਜਿਹੜੇ ਪੁੱਤਰ ਆ ਸਨਕ, ਸਨੰਦਨ, ਸਨਾਤਨ, ਸਨਤ ਕੁਮਾਰ, ਇਹਨਾਂ ਚੋਂ ਕਿਸੇ ਨੇ ਵੀ ਵਾਹਿਗੁਰੂ ਪਰਮੇਸ਼ਰ ਦਾ ਅੰਤ ਨਹੀਂ ਪਾਇਆ। ਭਾਵੇਂ ਇਹਨਾਂ ਚਾਰਾਂ ਨੇ ਪਰਮੇਸ਼ਰ ਦੀ ਭਗਤੀ ਕੀਤੀ ਆ, ਵੇਦ ਪੜ੍ਹੇ ਆ Brahma ਜੀ ਨੇ। Brahma ਜੀ ਬਾਰੇ ਕੀ ਲਿਖਿਆ? ਵੇਦ ਪੜ੍ਹੇ ਪੜ੍ਹ ਬ੍ਰਹਮੇ ਜਨਮ ਗਵਾਇਆ। Brahma ਜੀ ਨੇ ਵੇਦ ਪੜ੍ਹੇ ਆ, ਵੇਦਾਂ ਦੀ ਪੜ੍ਹਾਈ ਕੀਤੀ ਆ, ਪੜ੍ਹ ਕੇ ਆਪਣਾ ਜਨਮ ਗਵਾਇਆ, ਬਤੀਤ ਕਰ ਲਿਆ, ਪਰ ਪਰਮੇਸ਼ਰ ਦਾ ਅੰਤ ਨਹੀਂ ਪਾਇਆ। ਦੂਜੇ ਅਰਥ ਜਿਹੜੇ ਪੰਡਤ ਤਾਰਾ ਸਿੰਘ ਜੀ ਨੇ ਇਹਨਾਂ ਤੁਕਾਂ ਦੇ ਕੀਤੇ ਹਨ, ਇਸ ਤਰ੍ਹਾਂ ਵੀ ਅਰਥ ਕੀਤੇ ਆ ਪੰਡਤ ਤਾਰਾ ਸਿੰਘ ਜੀ ਜਿਹੜੇ ਹੋਏ ਆ ਕਿ ਇਹ ਸਨਕ ਸਨੰਦਨ ਸੰਤ ਕੁਮਾਰ ਚੌਹਾਂ ਨੇ ਐਸਾ ਪਰਮੇਸ਼ਰ ਦਾ ਸਿਮਰਨ ਕੀਤਾ ਸੀ, ਬੰਦਗੀ ਕੀਤੀ ਸੀ, ਸਿਮਰਨ ਦੇ ਪ੍ਰਤਾਪ ਕਰਕੇ ਅੰਤ ਦਾ ਸਮਾਂ ਭਾਵ ਅੰਤ ਨੂੰ ਕਾਲ ਨੂੰ ਨਹੀਂ ਪਾਇਆ, ਮੁਕਤ ਹੋ ਗਏ। ਵੇਦ ਪੜ੍ਹੇ ਪੜ੍ਹ ਬ੍ਰਹਮੇ ਜਨਮ ਗਵਾਇਆ। Brahma ਜੀ ਨੇ ਵੇਦਾਂ ਨੂੰ ਪੜ੍ਹ ਕੇ ਜੋ ਹਿਰਦੇ ਅੰਦਰ ਦੇਹ ਅਧਿਆਸ ਦਾ ਪੜਦਾ ਹੁੰਦਾ, ਦੇਹ ਨਾਲ ਮੋਹ ਹੁੰਦਾ, ਉਹਨੂੰ ਪਾੜਤਾ ਸੀ, ਆਪਣਾ ਜਨਮ ਮਰਨ ਗਵਾ ਲਿਆ ਸੀ। ਇੱਦਾਂ ਵੀ ਅਰਥ ਕੀਤੇ ਗਏ ਆ। ਦੋ ਤਰੀਕੇ ਨਾਲ ਇਹਦੇ ਅਰਥ ਹੁੰਦੇ ਆ। ਹਰੀ ਸਿੰਘ ਰੰਧਾਵੇ ਵਾਲੇ ਉਹਨਾਂ ਨੇ ਜਿਹੜੇ ਨਵੇਂ ਟੀਕੇ ਕੀਤੇ ਆ ਮਹਾਰਾਜ ਦੀ ਬਾਣੀ ਦੇ, ਉਹ ਤੁਸੀਂ ਪੜ੍ਹ ਸਕਦੇ ਹੋ। ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਹੇ ਮੇਰੇ ਦੋਸਤੋ, ਹੇ ਮੇਰੇ ਮਿੱਤਰੋ, ਹੇ ਮੇਰੇ ਭਰਾਵੋ, ਰਿੜਕਣਾ ਇੱਦਾਂ ਕਰੋ ਦੁੱਧ ਦਾ ਸਹਿਜੇ ਸਹਿਜੇ, ਸਹਿਜ ਤਰੀਕੇ ਦੇ ਨਾਲ ਰਿੜਕਣਾ ਕਰੋ, ਸ਼ਾਂਤੀ ਦੇ ਨਾਲ। ਜਿਵੇਂ ਬੀਬੀਆਂ ਦੁੱਧ ਇੰਨਾ ਹੌਲੀ ਰਿੜਕਦੀਆਂ, ਦੁੱਧ ਠੰਡਾ ਕਰ ਲੈਂਦੀਆਂ ਪਰ ਮੱਖਣ ਨਹੀਂ ਆਉਂਦਾ। ਐਵੇਂ ਇੱਕ ਜੀਵ ਤਾਂ ਠੰਡਾ ਦੁੱਧ ਰਿੜਕਣ ਦੀ ਤਰ੍ਹਾਂ ਸੁਭਾਅ ਰੱਖਦੇ ਆ। ਭਜਨ ਕਰਨ ਦੀ ਬਥੇਰੀ ਉਮਰ ਪਈ ਆ, ਇੰਨੀ ਜਲਦੀ ਵੀ ਕੀ ਆ, ਬੰਦੇ ਦਾ ਸਰੀਰ ਹੀ ਠੰਡਾ ਹੋ ਜਾਂਦਾ, ਮੌਤ ਆ ਜਾਂਦੀ ਹੈ। ਇਸੇ ਕਰਕੇ ਵਾਹਿਗੁਰੂ ਦਾ ਆਨੰਦ ਰੂਪੀ ਮੱਖਣ ਪ੍ਰਾਪਤ ਨਹੀਂ ਹੁੰਦਾ। ਦੂਜਾ, ਕਈ ਬੀਬੀਆਂ ਦੁੱਧ ਤੇਜ਼ ਤੇਜ਼ ਰਿੜਕਦੀਆਂ, ਜਿਹਦੇ ਕਰਕੇ ਮੱਖਣ ਵਿੱਚ ਰਲ ਕੇ ਤੇਲ ਦੀ ਤਰ੍ਹਾਂ ਹੀ ਬਣ ਜਾਂਦਾ। ਐਵੇਂ ਕਈ ਤੇਜ਼ੀ ਤੇਜ਼ੀ ਨਾਲ ਸਿਮਰਨ ਕਰਦੇ ਆ, ਛੇਤੀ ਛੇਤੀ ਹੁੰਦਾ ਵੀ ਛੇਤੀ ਕਰ ਲਈਏ, ਪੂਰਾ ਕਰ ਦਈਏ। ਉਹਨਾਂ ਦੇ ਸਰੀਰ ਕਮਜ਼ੋਰ ਹੋ ਜਾਂਦੇ ਆ, ਮਸਤਾਨੇ ਹੋ ਜਾਂਦੇ ਆ, ਉਹ ਵੀ ਪਰਮੇਸ਼ਰ ਦੀ ਪ੍ਰਾਪਤੀ ਰੂਪ ਮੱਖਣ ਨਹੀਂ ਪਾ ਸਕਦੇ। ਤੀਜਾ ਪ੍ਰਕਰਨ, ਜੋ ਬੀਬੀਆਂ ਸਹਿਜ ਦੇ ਨਾਲ ਦੁੱਧ ਰਿੜਕਦੀਆਂ, ਉਹ ਮੱਖਣ ਦੇ ਪੇੜੇ ਦੀ ਪ੍ਰਾਪਤੀ ਕਰ ਲੈਂਦੀਆਂ। ਇਸੇ ਤਰ੍ਹਾਂ ਜਿਹੜਾ ਜੀਵ ਆ, ਸ਼ਾਂਤੀਪੂਰਵਕ ਮਨ ਨੂੰ ਟਿਕਾ ਟਿਕਾ ਕੇ ਵਾਹਿਗੁਰੂ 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 ਨਾਮ ਦਾ ਅਭਿਆਸ ਕਰਦਾ, ਉਹ ਫਿਰ ਗੁਰੂ ਪਿਆਰਿਓ ਮੱਖਣ ਦਾ ਪੇੜਾ ਪ੍ਰਾਪਤ ਕਰ ਲੈਂਦਾ। ਅਸੀਂ ਕਿਹੜੇ ਤਰ੍ਹਾਂ ਰਿੜਕ ਸਕਦੇ ਹਾਂ? ਤਨ ਕਰ ਮਟਕੀ ਮਨ ਮਾਹੇ ਵਲੋਈ, ਇਸ ਮਟਕੀ ਮੈਂ ਸ਼ਬਦ ਸੰਜੋਈ। ਇਹ ਜਿਹੜੀ ਦੇਹ ਆ, ਇਹ ਮਟਕੀ ਆ, ਭਾਂਡਾ। ਹਰ ਕਾ ਬਿਲੋਵਨਾ ਮਨ ਕਾ ਵਿਚਾਰਾ, ਤੇ ਪਰਮੇਸ਼ਰ ਦੀ ਬਾਣੀ ਆ, ਉਹਦੀ ਵਿਚਾਰ ਕਰੋ। ਇਹੀ ਆ ਜਿਹੜਾ ਰਿੜਕਣਾ। ਗੁਰ ਪ੍ਰਸਾਦ ਪਾਵੈ ਅੰਮ੍ਰਿਤ ਧਾਰਾ, ਐਵੇਂ ਅੰਮ੍ਰਿਤ ਦੀ ਧਾਰਾ ਪ੍ਰਾਪਤ ਹੋਊ। ਕਹੋ ਕਬੀਰ ਨਦਰ ਕਰੇ ਜੇ ਮੀਰਾ, ਜੇ ਸੱਚਾ ਪਾਤਸ਼ਾਹ ਮੀਰਾ ਤੋਂ ਭਾਵ ਵਾਹਿਗੁਰੂ ਕਿਰਪਾ ਕਰ ਦੇਵੇ ਨਾ, RAM ਨਾਮ ਲਗ ਉਤਰੇ ਤੀਰਾ, ਫਿਰ ਵਾਹਿਗੁਰੂ ਦੀ ਕਿਰਪਾ ਹੋ ਜਾਂਦੀ ਆ। ਵੱਡੇ ਵੱਡੇ ਮੁੰਨ ਦੇਵਤੇ ਕਿਨਹੀ ਤੇਰਾ ਅੰਤ ਨ ਪਾਇਆ, ਤੈਥੋਂ ਹੀ ਬਲ ਰਾਮ ਲੈ ਨਾਲ ਬਾਣਾ ਰਾਵਣ ਘਾਇਆ, ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕਰ ਗਿਰਾਇਆ। ਵੱਡੇ ਵੱਡੇ ਮੁੰਨ ਦੇਵਤੇ ਕਿਨਹੀ ਤੇਰਾ ਅੰਤ ਨ ਪਾਇਆ, ਤੈਂ ਹੀ ਦੁਰਗਾ ਸਾਜ ਕੈ ਦੈਂਤਾਂ ਦਾ ਨਾਸ ਕਰਾਇਆ। ਸਿੰਧ ਪਰਬਤ ਮੇਦਨੀ ਬਿਨ ਥੰਮਾ ਗਗਨ ਰਹਾਇਆ। ਵਾਹਿਗੁਰੂ ਜੀ, ਸ਼੍ਰੀ ਰਾਮਚੰਦਰ ਨੇ ਵੀ ਤੁਹਾਡੇ ਤੋਂ ਜ਼ੋਰ ਲਿਆ, ਤੀਰਾਂ ਦੇ ਨਾਲ ਰਾਵਣ ਦਾ ਸੰਘਾਰ ਕੀਤਾ, ਵੱਧ ਕੀਤਾ। ਤੁਹਾਡੇ ਤੋਂ ਹੀ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਨੇ ਜ਼ੋਰ ਲੈ ਕੇ ਕੰਸ ਆਪਣੇ ਮਾਮੇ ਨੂੰ ਕੇਸਾਂ ਤੋਂ ਫੜ ਕੇ ਥੱਲੇ ਸੁੱਟਿਆ ਸੀ। ਦੁਰਗਾ ਵਿੱਚ ਜਿਹੜਾ ਜ਼ੋਰ ਆ ਵਾਹਿਗੁਰੂ ਜੀ, ਅਕਾਲ ਪੁਰਖ ਜੀ, ਤੁਸੀਂ ਬਖਸ਼ਿਆ, ਦੈਂਤਾਂ ਨੂੰ ਮਾਰ ਦਿੱਤਾ। ਤੁਸੀਂ ਏਡੇ ਬਲੀਓ ਮਹਾਰਾਜ, ਬਿਨਾਂ ਪਿੱਲਰਾਂ ਤੋਂ ਬਿਨਾਂ ਥੰਮਾਂ ਤੋਂ ਅਸਮਾਨ ਖੜਾਤਾ। ਕਲਗੀਧਰ ਜੀ ਦੇ ਬਚਨ ਆ ਇਹ। ਬਹੁਤ ਦੇਵਤੇ ਹੋਏ Brahma ਵਰਗੇ, ਪਰ ਵਾਹਿਗੁਰੂ ਕਿਸੇ ਨੇ ਵੀ ਤੇਰਾ ਅੰਤ ਨਹੀਂ ਪਾਇਆ ਜੀ। ਐਵੇਂ Guru Gobind Singh Ji ਮਹਾਰਾਜ ਨੇ ਤਾਂ ਬਹੁਤ ਕੁਝ ਲਿਖਿਆ ਹੈ ਤੇ ਗੱਲ ਤਾਂ ਵੀ ਅਸੀਂ ਉਹਨਾਂ ਦੇ ਉੱਪਰ ਸ਼ੰਕਾ ਕਰ ਜਾਂਦੇ ਹਾਂ, ਯਕੀਨ ਨਹੀਂ ਕਰਦੇ। ਤਾਂ ਆਓ ਅੱਗੇ ਆਪਾਂ ਹੁਣ ਜਾਣੀਏ Brahma ਦੀ ਸੰਤਾਨ ਦੇ ਬਾਰੇ। ਤੇ Brahma ਜੀ ਜਿਹੜੇ ਹਨ, ਵੈਸੇ ਇਹਨਾਂ ਦੇ ਬਾਰੇ ਪਹਿਲਾਂ ਇਹ ਆ ਵੀ ਇਹ ਤਿੰਨ ਦੇਵਤਿਆਂ ਦੇ ਨਾਂ ਇਕੱਠੇ ਲਏ ਜਾਂਦੇ ਆ, Brahma, ਵਿਸ਼ਨੂੰ, ਮਹੇਸ਼। Brahma ਜੀ ਨੂੰ ਮੰਨਿਆ ਜਾਂਦਾ ਧਰਤੀ ਨੂੰ ਸਾਜਣ ਵਾਲੇ, ਵਿਸ਼ਨੂੰ ਪਾਲਣਹਾਰ ਨੇ ਤੇ ਸ਼ਿਵ ਜੀ ਜਿਹੜੇ ਆ ਮਾਰਨ ਵਾਲੇ ਆ। ਇਹ ਸਨਾਤਨ ਗ੍ਰੰਥਾਂ ਦੇ ਵਿੱਚ ਗੱਲ ਤੁਹਾਨੂੰ ਵਾਰ-ਵਾਰ ਜਿਹੜੀ ਆ ਦੇਖਣ ਨੂੰ ਮਿਲਣੀ ਆ। ਤੇ Brahma ਦੀ ਸੰਤਾਨ ਦੇ ਬਾਰੇ ਜੇ ਆਪਾਂ ਜਾਣੀਏ ਤਾਂ ਇਹ ਸਭ ਤੋਂ ਇਹਨਾਂ ਦੀਆਂ ਬਹੁਤ ਸਾਰੀਆਂ ਸੰਤਾਨਾਂ ਜਿੱਥੇ ਆ, ਉਨਾਹਠ ਸੰਤਾਨਾਂ ਬਾਰੇ ਵੀ ਦੱਸਿਆ ਗਿਆ। ਤਾਂ ਆਓ ਜਾਣੀਏ ਪਹਿਲਾਂ ਸਭ ਤੋਂ ਵਿਸ਼ਵਕਰਮਾ ਜੀ ਇਹਨਾਂ ਦੇ ਹੀ ਪੁੱਤਰ ਮੰਨੇ ਜਾਂਦੇ ਆ, ਜਿਨ੍ਹਾਂ ਦੀ ਡਿਊਟੀ ਲਾਈ ਇੰਦਰਪੁਰੀ, ਦਵਾਰਕਾਪੁਰੀ ਤੇ ਰਾਜਧਾਨੀਆਂ, ਸਵਰਗਲੋਕ, ਲੰਕਾ, ਸਾਰੀਆਂ ਚੀਜ਼ਾਂ ਨੂੰ ਤੁਸੀਂ ਬਣਾਉਣਾ, ਵਿਸ਼ਨੂੰ ਪੁਰਾਣ ਵਿੱਚ ਇਹ ਲਿਖਿਆ। ਦੂਜੇ ਪੁੱਤਰ ਇਹਨਾਂ ਦੇ ਹੋਇਆ।